ਮੰਮੀ ਕੀ ਸੋਚੀ ਪਏ ਜੇ?
ਸੋਚੀ ਕੋਹ ਨਹੀਂ ਪਈ ਉਹ ਗੁਰਮੀਤ ਵੇਖ ਆਪਣਾ ਮੁੰਡਾ ਨਵਾਲਣ ਡਈ ਏ ਸਾਰੀ ਦਿਹਾੜੀ ਉਹਦੇ ਨਾਰੇ ਲੱਗੀ ਰਹਿੰਦੀ ਏ।
ਆਹੋ ਤੇ ਰੌਣਕ ਆ ਘਰ ਦੀ।
ਹਾਂ ਘਰ ਦੀ ਰੌਣਕ ਆ ਭੱਜਾ ਫਿਰਦਾ ਚਾਰ ਚੁਫੇਰੇ ਸਾਰੇ ਜੀ ਉਹਨਾਂ ਕਿੰਨੇ ਖੁਸ਼ ਆ।
ਆਹੋ।
ਇਹ ਵੇ ਸਾਬੀ ਜੇ ਤੇਰਾ ਹੋਵੇ ਤੇ ਕਿੰਨੇ ਹੋਵੇ ਕਿੰਨਾ ਹੋਵੇ ਹੋਰ ਖੁਸ਼ੀ ਹੈ ਨਾ ਸਾਨੂੰ।
ਮੰਮੀ ਉਹਦੇ ਗੱਲ ਤੁਹਾਡੀ ਸਹੀ ਆ। ਮੈਨੂੰ ਤੇ ਹੁਣ ਮੇਰੇ ਦੋਸਤ ਵੀ ਮਿਹਣਾ ਮਾਰਦੇ ਆ ਕੀ ਦੱਸਾਂ ਮੈਂ?
ਪੁੱਤ ਮੇਣਾ ਤੇ ਮਾਰਨਾ ਹੀ ਆ ਤੂੰ ਆਪ ਸੋਚ ਕਿੰਨਾ ਟਾਈਮ ਹੋ ਗਿਆ ਵਾ।
ਕੀ ਦੱਸਾਂ ਮੈਨੂੰ ਤੇ ਸਮਝ ਨਹੀਂ ਆਉਂਦੀ ਜੇ ਇਹਨੂੰ ਸੁੱਖ ਨੂੰ ਕਿਹਾ ਵੀ ਦਵਾਈ ਦਾਰੂ ਕੋ ਲੱਲਾ ਹੈਂ ਤੇ ਉਹ ਵੀ ਤੁਹਾਡੀ ਗੱਲ ਨਹੀਂ ਸੁਣੀ ਇਹਨੇ।
ਉਹ ਸੁਣਦੀ ਐ ਇਸ ਗੱਲ ਤੇ ਟੌਪਿਕ ਤੇ ਆਉਂਦੀ ਆ ਵੀ ਸਾਬੀ ਜਾਊਗਾ ਤੇ ਮੈਂ ਜਾਊਂਗੀ।
ਚੱਲ ਇਦਾਂ ਕਰ ਲੈ ਮੈਂ ਨਾਲ ਚੱਲ ਜੂੰਗਾ ਕਿ ਜਾਂ ਤੁਹਾਨੂੰ ਵੀ ਤੇ ਨਾਲ ਜਾਣਾ ਹੀ ਪੈਣਾ ਵਾ।
ਜਾਣ ਨੂੰ ਪੁੱਤ ਮੈਂ ਅੱਜ ਵੀ ਤਿਆਰ ਵਾਂ ਮੈਂ ਕਿਹੜਾ ਨਹੀਂ ਮੈਂ ਤੇ ਤਰਲੇ ਲੈਣ ਡਈ ਆ ਇਹ ਕੰਮ ਨੂੰ। ਪਤਾ ਬਾਕੀ ਗੱਲ ਇਹ ਆ ਘਰ ਬੈਠੇ ਨਹੀਂ ਹੁੰਦਾ ਪੁੱਤ ਧੀ ਲਈ ਨਾ ਖੂਹਾਂ 'ਚ ਜਾਲ ਲੋਕੀ ਪਾਉਂਦੇ ਆ।
ਮੰਮੀ ਕੋਈ ਡਾਕਟਰ ਵੇਖੋ ਫਿਰ।
ਡਾਕਟਰ ਦੇ ਪੁੱਤ ਨੇ ਦੱਸ ਪਾਈ ਸੀ, ਜਦੋਂ ਮੇਰੇ ਨਾਲ ਹੀ ਨਹੀਂ ਤੁਰੀ ਤੇ ਮੈਂ ਕਿੱਦਾਂ ਖੜਦੀ ਉਹਨੂੰ?
ਮੰਮੀ ਇਹ ਕਿਉਂ ਨਹੀਂ ਜਾਂਦੀ ਨਾਲ? ਇਹਨੂੰ ਮੈਂ ਤੋਰਦਾ ਵਾ ਨਾ ਨਾਲ ਕਿੱਦਾਂ ਨਹੀਂ ਤੁਰਦੀ ਏ?
ਇਹੋ ਗੱਲ ਤੇ ਪੁੱਤ ਮੈਂ ਇਹਨੂੰ ਕਹੀ ਸੀ, ਮੈਂ ਹਾਂ ਜੇ ਤੇਰੇ 'ਚ ਨਾ ਨੁਕਸ ਹੋਊਗਾ ਕੋਈ ਤੇ ਫਿਰ ਉਹਨੂੰ ਲੈ ਜੂੰਗੀ। ਤੂੰ ਤੇ ਤੁਰ ਮੇਰੇ ਨਾਲ। ਇਹ ਕੰਮ ਆ ਬੰਦਿਆਂ ਨੂੰ ਕਈ ਕੰਮ ਹੁੰਦੇ ਆ ਇਹ ਥੋੜਾ ਵੀ ਘਰ ਵਿਹਲਾ ਹੀ ਆ ਬੰਦਾ ਤੇ ਜਾ ਕੇ ਘਰ ਨਾਲ ਤੁਰ ਪਏ ਤੇਰੇ ਹਰ ਵਾਰੀ।
ਮੰਮੀ ਹੁਣ ਤੇ ਸੀਜ਼ਨ ਆ ਨਾਲੇ ਕੰਮ ਦਾ ਕੰਮਕਾਰ ਵੀ ਚੱਲਣ ਡਿਆ ਵਾ ਤੇ ਇਹਨੂੰ ਮੈਂ ਕਿੱਧਰ ਲੈ ਕੇ ਜਾਣਾ ਗੱਲ ਤੇ ਤੁਸੀਂ ਕਰਨੀ ਡਾਕਟਰ ਨਾਲ ਮੈਂ ਥੋੜੀ ਕਰਨੀ ਹੈ ਨਾਲੇ ਡਾਕਟਰ ਨਾਲ ਨਹੀਂ ਉੱਥੇ ਹੋਣੀ ਤੇ ਨਰਸ ਆ।
ਗੱਲ ਗੱਲ ਤੇ ਪੁੱਤ ਮੈਂ ਕਰ ਲੂੰਗੀ ਪੈਸੇ ਵੀ ਲਾਉਣ ਨੂੰ ਤਿਆਰ ਵਾਂ। ਜੇ ਮੇਰੇ ਨਾਲ ਤੁਰੇ ਤੇ ਫੇਰ ਹੀ ਹੈ ਨਾ ਜਦੋਂ ਮੇਰੇ ਨਾਲ ਹੀ ਨਹੀਂ ਤੁਰਦੀ ਮੈਂ ਇਹਨੂੰ ਲੈ ਕਿੱਦਾਂ ਜਾਵਾਂ ਇਹ ਦੱਸ ਨਾ ਮੈਨੂੰ।
ਮੈਨੂੰ ਤੇ ਵੱਖਰੀ ਟੈਨਸ਼ਨ ਲੱਗੀ ਰਹਿੰਦੀ ਐ ਇਹ ਵੀ ਗੱਲ ਦੀ ਰਾਤ ਦਿਨ। ਫਤਿਹ ਵੱਲ ਵੇਖੀਏ ਤੇ ਮਾੜਾ ਜਿਹਾ ਸਕੂਨ ਮਿਲ ਜਾਂਦਾ ਵੀ ਚੱਲ ਘਰ ਹੈਗਾ ਵਾ। ਪਰ ਮੰਮੀ ਗੱਲ ਇਹ ਕਿ ਸੌ ਦੀ ਆਪਣਾ ਤੇ ਆਪਣਾ ਹੀ ਆ।
ਆਪਣਾ ਆਪਣਾ ਇਹ ਗੱਲ ਦੀ ਇੰਨਾ ਉਹਦੇ ਨਾਲ ਦਿਮਾਗ ਦੀਆਂ ਠੀਕਰੀਆਂ ਮੈਂ ਭਾਲੀਆਂ ਪਰ ਉਹਦੀ ਸਿਹਤ ਤੇ ਪਤਾ ਨਹੀਂ ਕਿਉਂ ਨਹੀਂ ਸਾਬੀ ਅਸਰ ਹੁੰਦਾ ਮਾਸਾ ਵੀ। ਥੋੜਾ ਬਹੁਤਾ ਤੇ ਬੰਦੇ ਨੂੰ ਸੋਚਣਾ ਚਾਹੀਦਾ ਆਪਣੀ ਜ਼ਿੰਦਗੀ ਬਾਰੇ ਆਪਣੇ ਬੁਢੇਪੇ ਬਾਰੇ ਮੇਰਾ ਬੱਚਾ ਹੋਊਗਾ ਕੋਈ ਕੱਲ ਨੂੰ ਮੈਨੂੰ ਦੁੱਖ ਸੁੱਖ ਕਈ ਕੁਛ ਬੱਚਾ ਸਾਥ ਦਿੰਦਾ ਵਾ।
ਤੇ ਹੋਰ ਕਈ ਕੋਈ ਸਾਥ ਦਿੰਦੇ ਆ ਕਿ ਨਿਆਣੇ ਨਿਆਣਿਆਂ ਦੇ ਸਿਰ ਤੇ ਨਾਲੇ ਸਾਰਾ ਕੁਝ ਹੁੰਦਾ ਵਾ।
ਹੁਣ ਪੁੱਤ- ਹੁਣ ਪੁੱਤ ਤੁਸੀਂ ਦੋ ਭਰਾ ਜੇ ਵੇਖ ਮੇਰੇ ਦੁੱਖ ਸੁੱਖ ਵੇਲੇ ਲਾਗੇ ਲੱਗਦੇ ਤੇ ਜਦੋਂ ਤੁਹਾਡਾ ਕੋਈ ਹੈ ਹੀ ਨਹੀਂ ਤੇ ਦੁੱਖ ਸੁੱਖ ਵੇਲੇ ਲਾਗੇ ਕਿੰਨੇ ਲੱਗਣਾ ਵਾ?
ਚੱਲ ਮੈਂ ਨਾ ਇਹਨੂੰ ਪਿਆਰ ਨਾਲ ਬਿਠਾ ਕੇ ਨਾ ਸੁੱਖ ਨੂੰ ਤੇ ਕਹਿਣਾ ਵਾ ਵੀ ਮੰਮੀ ਤੇਰੇ ਨਾਲ ਜਾਂਦੀ ਆ ਜਾਂ ਭਾਬੀ ਜਾਂਦੀ ਆ ਤੇਰੇ ਨਾਲ ਦਵਾਈ ਖਾ।
ਜੇ ਭਾਬੀ ਨਾਲ ਨਹੀਂ ਜਾਣਾ ਨਾ ਮੈਂ ਤੁਰਦੀ ਉਹਦੇ ਨਾਲ ਉਹਨੂੰ ਕਹੇ ਨਾਲ ਚੱਲ ਮੇਰੇ।
ਚੱਲ ਮੈਂ ਕਹਿਣਾ।
ਮੈਨੂੰ ਖੋਜ ਹੀ ਬੜੀ ਪੈਣ ਡਈ ਆ ਅੱਗੇ ਤੇ ਮੇਰੇ ਨਾਲ ਕਦੀ ਏਦਾਂ ਹੋਇਆ ਨਹੀਂ।
ਜੀ ਕਹਿੰਦਾ ਦਬਦਬ ਨਾ ਮੂੰਹ 'ਚ ਸੁੱਟ ਲਵਾਂ ਕੁਛ ਕੁਛ ਨਾ ਕੁਛ ਇੰਨੀ ਭੁੱਖ ਪਈ ਹੈ।
ਸੁੱਖ।
ਹਾਂਜੀ।
ਰੋਟੀ ਖਾਣ ਲੱਗੀ?
ਭੁੱਖ ਲੱਗੀ ਅੱਜ ਮੈਨੂੰ ਬੜੀ।
ਅੱਜ ਮੈਨੂੰ ਭੁੱਖ ਲੱਗੀ, ਅੱਗੇ ਭੁੱਖ ਨਹੀਂ ਲੱਗਦੀ?
ਮੇਰਾ ਕਿਹੜੀ ਤਾਂ ਖੋਹ ਨਹੀਂ ਪੈਂਦੀ, ਮੈਨੂੰ ਲੱਗਦਾ ਪਤਾ ਨਹੀਂ ਕੁਛ ਠੀਕ ਠਾਕ ਨਹੀਂ ਜਿੱਦਾਂ ਮੈਂ।
ਮੇਰੀ ਗੱਲ ਸੁਣ।
ਹਾਂ।
ਮੈਨੂੰ ਮੰਮੀ ਨੇ ਬਹਿ ਕੇ ਸਮਝਾਇਆ ਤੇ ਇੱਕ ਗੱਲ ਬੜੀ ਚੁੱਭਵੀਂ ਕੀਤੀ ਓ।
ਕਿਹੜੀ?
ਉਹ ਸਾਡੇ ਤੇ ਔਲਾਦ ਹੈ ਨਹੀਂ ਆ, ਆਪਾਂ ਤੇ ਭਾਬੀ ਦੇ ਖਿਡੌਣੇ ਰਹਿੰਦੇ ਆ।
ਲੈ ਇਹਦੇ ਵਿੱਚ ਹੁਣ ਮੇਲੇ ਵਾਲੀ ਕਿਹੜੀ ਗੱਲ ਜਾਂ ਦਿਲ ਤੇ ਲੱਗਣ ਵਾਲੀ ਕਿਹੜੀ ਗੱਲ ਹੋ ਗਈ ਹੈ?
ਮੰਮੀ ਨੇ ਕਿਹਾ ਵਾ ਵੀ ਆਪਣੀ ਤੇ ਆਪਣੀ ਔਲਾਦ ਹੁੰਦੀ ਆ, ਦੁੱਖ ਸੁੱਖ ਵੇਲੇ ਆਪਣੇ ਹੀ ਖਲੋਂਦੇ, ਬਗਾਨਾ ਨਹੀਂ ਖਲੋਂਦਾ।
ਮੈਂ ਅੱਗੇ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਡਈ, ਜਾਓ ਦਵਾਈ ਲੈ ਕੇ ਆਓ ਤੁਸੀਂ। ਮੈਨੂੰ ਦਵਾਈ ਲਿਆ ਕੇ ਦਿੰਦੇ, ਜੇ ਦਵਾਈ ਨਿਆਣੇ ਵਾਸਤੇ ਲੈਣੀ ਹੈ ਤੇ ਤੁਹਾਨੂੰ ਵੀ ਨਾਲੇ ਜਾਣਾ ਪੈਣਾ, ਆਪ ਤੇ ਤੁਸੀਂ ਤੁਰਦੇ ਨਹੀਂ ਜੇ।
ਉਹ ਮੰਮੀ ਨੇ ਤੈਨੂੰ ਲੈ ਕੇ ਜਾਣਾ ਨਰਸ ਨਾਲ, ਮੰਮੀ ਨੇ ਗੱਲ ਕਰਨੀ ਹੈ ਕਿ ਮੈਂ ਕਰਨੀ?
ਮੈਂ ਅੱਗੇ ਇੱਕ ਵਾਰੀ ਹੋ ਹੀ ਨਾ, ਉਹਨੇ ਕਿਹਾ ਸੀ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ ਆਓ।
ਘਰ ਵਾਲੇ ਨੂੰ ਕੀ ਕਹਿਣਾ ਦੱਸ, ਸ਼ਕਲ ਵੇਖਣੀ ਘਰ ਵਾਲੇ ਦੀ?
ਮੈਨੂੰ ਨਹੀਂ ਪਤਾ ਸ਼ਕਲ ਵੇਖਣੀ ਕਿ ਨਹੀਂ, ਉਹਨਾਂ ਨੇ ਤੁਹਾਡੇ ਨਾਲ ਵੀ ਗੱਲ ਕਰਨੀ ਹੈ ਜੇ ਉਹਨੂੰ ਲੈ ਕੇ ਆਓ। ਮੈਂ ਕਹਿੰਦੀ ਕਿੱਥੇ ਤੁਰੀ ਫਿਰਾਂ ਕੱਲੀ ਨੂੰ ਨੀ ਕੋਈ ਵੀ ਡਾਕਟਰ ਦਵਾਈ ਦਿੰਦਾ, ਆਪ ਤੁਸੀਂ ਨਾ ਤੁਰਦੇ ਨਹੀਂ ਜੇ।
ਉਹ ਮੰਮੀ ਜਾਊਗੀ ਤੇਰੇ ਨਾਲ।
ਮੰਮੀ ਨੂੰ ਕੀ ਕਰਨਾ ਵਾ, ਮੰਮੀ ਤੇ ਮੰਮੀ, ਬੰਦਾ ਤੇ ਤੁਸੀਂ ਜੇ।
ਤੂੰ ਜਾਣਾ ਕਿ ਨਹੀਂ ਜਾਣਾ?
ਹਾਏ ਮੈਨੂੰ ਅੱਗੇ ਪਤਾ ਨਹੀਂ ਕੀ ਹੋਣ ਡਿਆ ਜੀ ਅੱਜ।
ਹੋਣ ਡਿਆ ਤੈਨੂੰ ਇੱਥੇ, ਦੱਸ ਜਾਣਾ ਕਿ ਨਹੀਂ ਜਾਣਾ?
ਮੈਂ ਇਕੱਲੀ ਜੇ ਨਹੀਂ ਜਾਣਾ, ਤੁਸੀਂ ਮੇਰੇ ਨਾਲ ਜਾਣਾ ਤੇ ਫਿਰ ਮੈਂ ਜਾਣਾ ਵਾ।
ਮੰਮੀ ਨੇ ਲੈ ਕੇ ਜਾਣਾ ਤੈਨੂੰ, ਮੰਮੀ ਨੇ।
ਉਹ ਗੁਰੂਆ, ਉਹ ਨਹੀਂ ਦਵਾਈ ਦਿੰਦੇ, ਨਹੀਂ ਦਵਾਈ ਦਿੰਦੇ।
ਜੇ ਤੈਨੂੰ ਕਈ ਵੀ ਲੱਗਦੀ ਦੇਣਗੇ।
ਜਦੋਂ ਮੈਂ ਅੱਗੇ ਇੱਕ ਵਾਰੀ ਹੋ ਆਈ ਆ, ਉਹਨਾਂ ਨੇ ਕਹਿਣਾ ਤੇਰਾ ਦਿਮਾਗ ਖਰਾਬ ਹੈ, ਜਨਾਨੀ ਦੇ ਦਿਮਾਗ 'ਚ ਨੁਕਸ ਹੀ ਆ, ਉਹਨਾਂ ਨੇ ਕਹਿਣਾ।
ਕਹਿ ਨੁਕਸ ਦੀ ਦਵਾਈ ਦੇ ਦੋ, ਕੋਹੀ ਦੇ ਦੋ, ਕੇ ਪਾਸੇ ਤੂੰ ਲੱਗ ਜਾ।
ਕਿਹੜੇ ਪਾਸੇ ਲੱਗਾ ਮੈਂ? ਮੈਨੂੰ ਯਾਰ ਹੋਰ ਤਰ੍ਹਾਂ ਹੋਣ ਡਿਆ।
ਕੀ ਹੋਇਆ ਵਾ? ਖੇ ਸਵਾਹ ਖਾਨੀ ਰਹਿਨੀ ਆ, ਕਦੀ ਖੱਟੀਆਂ ਤਲੀਆਂ ਚੀਜ਼ਾਂ ਖਾ ਲੀਆਂ, ਕਦੀ ਕੋ ਖਾ ਲਿਆ, ਕਦੀ ਕੋ ਖਾ ਲਿਆ।
ਮੈਂ ਤੇ ਕੁਛ ਵੀ ਨਹੀਂ ਖਾਦਾ ਇਦਾਂ ਦਾ।
ਥਾਲੀ ਭਰ ਕੇ ਤੇ ਫੇਰ ਖਾ ਲੈਣ ਲੱਗੀ।
ਉਹ ਤੇ ਮੈਨੂੰ ਖੋਹ ਪਈ, ਰੋਟੀ ਖਾਣ ਲੱਗੀ ਸੀ ਮੈਂ।
ਖੋ ਪਈ, ਉਲਟੀਆਂ ਆਉਂਦੀਆਂ, ਖੋ ਪਈ ਇੱਥੇ।
ਪਤਾ ਨਹੀਂ ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਮੈਨੂੰ ਇਦਾਂ ਲੱਗਣ ਡਿਆ ਕੋ ਨਾ ਕੋ ਖਾ ਲਾ, ਪਰ ਪਤਾ ਨਹੀਂ ਆ ਉਲਟੀਆਂ ਜਿਹੀਆਂ ਵੀ ਕੱਤ ਹੋਣੇ, ਖਾਦਾ ਤੇ ਮੈਂ ਕੁਛ ਵੀ ਨਹੀਂ ਆ।
ਇਹ ਕੀ ਗੱਲ ਹੋਈ? ਕੋ ਖਾਲਾਂ ਕੋ ਖਾਲਾਂ, ਉਲਟੀਆਂ ਆਉਂਦੀਆਂ, ਖਾਦਾ ਮੈਂ ਕੋਈ ਨਹੀਂ, ਖਾਣ ਤੇ ਥਾਲੀ ਭਰ ਕੇ ਲੱਗੀ।
ਹਾਏ ਕੁਛ ਨਹੀਂ ਖਾਣ ਲੱਗੀ ਤੁਸੀਂ ਮੈਨੂੰ ਜੀਣ ਦਓਗੇ?
ਆ ਤੈਨੂੰ ਦਵਾਈ ਦਵਾਵਾਂ ਆ ਤੈਨੂੰ ਲੈ ਕੇ ਜਾਵਾਂ ਡਾਕਟਰ ਕੋਲ।
ਹਾਏ ਮੈਨੂੰ ਹਾਏ ਹਾਏ ਕੀ ਹੋ ਗਿਆ
ਹਾਏ ਤੇ ਕੀ ਹੋ ਗਿਆ ਮੈਨੂੰ ਕਿਉਂ ਧੱਕੇ ਮਾਰਨ ਡਿਆ ਵਾ?
ਥਾਲੀ ਭਰ ਕੇ ਫੇਰ ਰਾਸ਼ਨ ਦੀ ਖਾ ਲੈਣ ਲੱਗੀ। ਪਹਿਲਾਂ ਹੀ ਉਲਟੀਆਂ ਕਰਨ ਡਈ ਓ।
ਨੀ ਕੀ ਹੋਇਆ ਤੈਨੂੰ?
ਪਤਾ ਨਹੀਂ ਮੰਮੀ ਮੈਨੂੰ ਤੇ ਭੁੱਖ ਲੱਗੀ ਹੈ ਖਾਣ ਕੁਛ ਦਿੱਤਾ ਨਹੀਂ ਨਾ ਮੈਂ ਕੋਈ ਵੱਧ ਘੱਟ ਖਾਧਾ ਵਾ।
ਵੱਧ ਘੱਟ ਖਾਦਾ ਕੱਲ ਡਈ ਸੀ ਨਾ ਫੁੱਲ ਵੜੀਆਂ ਤੇ ਪਕੌੜੇ ਤਲ ਤਲ ਖਾਣ ਉਹੀ ਹੀ ਹੋਇਆ ਵੱਧ ਘੱਟ ਹੋਇਆ ਤੈਨੂੰ ਕੀ ਹੋਇਆ ਵਾ
ਦੱਸ ਹੁਣ।
ਹਾਏ ਮੈਂ ਤਾਂ ਖਾਧੇ ਨਹੀਂ ਫਤਿਹ ਨੇ ਫੁੱਲ ਬੜੀਆਂ ਮੰਗੀਆਂ ਉਹਨੂੰ ਕੱਢ ਕੇ ਦਿੱਤੀਆਂ ਮੈਂ ਤੇ ਖਾਧੀਆਂ ਹੀ ਨਹੀਂ
ਆਹੋ ਨਾ ਹੁਣ ਫਤਿਹ ਦਾ ਲਾ ਦੇ ਤੇਰਾ ਮੂੰਹ ਸੀਤਾ ਹੀ ਲੱਗੇ।
ਹਾਏ ਪਤਾ ਨਹੀਂ ਮੈਨੂੰ ਘਬਰਾਹਟ ਜੀ ਵੀ ਹੋਣ ਡਈ ਹੈ ਮੰਮੀ।
ਘਬਰਾਹਟ ਤੈਨੂੰ ਕਾਹਦੀ ਹੋਣੀ ਆ? ਘਬਰਾਹਟ ਤੇ ਸਾਨੂੰ ਹੋਣ ਡਈ ਆ ਵੀ ਕਿਸੇ ਬਣੇ ਤੂੰ ਤੁਰਦੀ ਨਹੀਂ ਸਾਡੇ ਨਾਲ ਤੈਨੂੰ ਕਾਹਦੀ ਘਬਰਾਹਟ ਹੋਣੀ ਆ
ਤੂੰ ਇੱਕੋ ਗੱਲ ਦੱਸ ਤੁਰਨਾ ਵਾ ਜਾਂ ਨਹੀਂ ਤੁਰਨਾ?
ਹਾਏ ਇੱਕ ਬੰਦਾ ਠੀਕ ਨਹੀਂ ਤੁਹਾਨੂੰ ਬਸ ਇੱਕੋ ਗੱਲ ਦੀ ਪਈ ਰਹਿੰਦੀ ਆ
ਜਿਹੜੀ ਗੱਲ ਕੰਮ ਵਾਲੀ ਹੈ ਨਾ ਉਹ ਕਰ। ਠੀਕ ਨਹੀਂ ਨਹੀਂ ਠੀਕ ਮੰਮੀ ਨਾਲ ਜਾਓ ਦਵਾਈ ਮਿਲ ਜੂ। ਦੱਸ ਜਾਣਾ ਕਿ ਨਹੀਂ ਜਾਣਾ?
ਕੋਈ ਨਹੀਂ ਮੈਂ ਚੱਲ ਜੂ ਪਰ ਤੁਸੀਂ ਨਾਲੇ ਜਾਣਾ ਜੀ ਮੈਨੂੰ।
ਨਾਲੇ ਉਹਨੂੰ ਨਾਲ ਨਾਲ ਹੀ ਧੋਈ ਫਿਰ ਉਹਨੂੰ ਕੋਈ ਕੰਮ ਨਹੀਂ ਆ। ਕਿੰਨੇ ਕੰਮ ਕਰਨ ਵਾਲੇ ਕੰਮ ਦੇ ਦੇਣ ਵਾ ਵਿਹਲਾ ਉਹ।
ਪਹਿਲਾਂ ਮੈਨੂੰ ਹੁਣ ਤੇ ਦਵਾਈ ਦਵਾ ਦਿਓ ਮੈਨੂੰ ਘਬਰਾਹਟ ਪੈਣ ਡਈ ਹੋਰ ਤਰ੍ਹਾਂ ਹੋਣ ਡਿਆ ਵਾ।
ਜਦੋਂ ਜਾਏਂਗੀ ਨਾ ਨਾਲ ਉਦੋਂ ਦਵਾਈ ਲੈ ਦੂੰਗੀ। ਜੇ ਤੁਰ ਪਏਂਗੀ ਜਦੋਂ ਉਦੋਂ ਪਹਿਲਾਂ ਦਵਾਈ ਲੈ ਆਵੀਂ।
ਮੰਮੀ। ਮੈਂ ਇਹਦਾ ਕੀ ਕਰਾਂ ਕੀ ਕਰਾਂ ਪਿਆਰ ਨਾਲ ਵੀ ਸਮਝਾ ਕੇ ਵੇਖ ਲਿਆ ਵਾ ਧੱਕਾ ਮੁੱਕੀ ਵੀ ਕਰਕੇ ਵੇਖ ਲਿਆ ਵਾ। ਇਹਦਾ ਪਤਾ ਨਹੀਂ ਦਿਮਾਗ ਆ ਕਿ ਤੂੜੀ ਭਰੀ ਆ ਦਿਮਾਗ 'ਚ।
ਦਿਮਾਗ ਹੈ ਹੀ ਨਹੀਂ ਖਣੀ ਅਕਲ ਹੀ ਨਹੀਂ ਦਿੱਤੀ ਇਹਨੂੰ ਕਿਤੇ ਪਿਓ ਇਹਦੇ ਨੇ ਮਾਸਾ ਵੀ।
ਮੰਮੀ ਤੁਸੀਂ ਕੋਈ ਗੱਲ ਨਹੀਂ ਮੈਂ
ਦੂਜੀ ਗੱਲ ਇਹ ਆ ਮਾਂ ਹੁੰਦੀ ਤੇ ਅਕਲ ਦਿੰਦੀ ਪਿਓ ਵਾ ਪਿਓ ਨੇ ਕਦੀ ਅਕਲ ਦੇਣੀ ਸੀ?
ਬੇਇੱਜ਼ਤੀ ਉਲਟੀ ਮੇਰੀ ਕਰਾਉਣ ਡਈ ਆ ਮੈਂ ਚੌਂਕ 'ਚ ਜਾ ਕੇ ਕਿਸੇ ਦੇ ਲਾਗੇ ਬਹਿਣ ਖਲੋਣ ਵਾਲਾ ਨਹੀਂ ਆ ਹੈ? ਬੰਦੇ ਮੈਨੂੰ ਤਾਨੇ ਮਿਹਣੇ ਮਾਰਦੇ ਆ।
ਬੰਦੇ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਜਾਓ ਦਵਾਈ ਲੈਣ।
ਅੱਛਾ ਤੂੰ ਹੁਣ ਲੋਕਾਂ ਦੇ ਮੂੰਹ ਵੀ ਬੰਦ ਕਰਾਏਂਗੀ ਘਰ ਦੇ ਤੇ ਕਰਾਉਣ ਡਈ ਆ ਵੀ ਮੈਂ ਨਹੀਂ ਜਾਣਾ। ਜਾ ਲੋਕਾਂ ਨੇ ਕਰਾ ਭਲਾ ਲੋਕਾਂ ਛੱਤੀ ਛੱਤੀ ਗੱਲਾਂ ਕਰਨੀਆਂ ਵਾ।
ਪਖੰਡ ਬਣਾਇਆ ਇਹਨੇ ਤਮਾਸ਼ਾ ਬਣਾਇਆ ਵਾ।
ਲੋਕਾਂ ਨੂੰ ਕੀ ਆਖਣਾ ਵਾ? ਮੈਨੂੰ ਹੀ ਲੋਕਾਂ ਆਖਣਾ ਆਣ ਕੇ ਆਖਣਾ ਜੇ ਨਹੀਂ ਜਾਂਦੀ ਤੇ ਇਹਨੂੰ ਘਰੋਂ ਕੱਢੋ ਹਾਂ ਤੇ ਕਰੋ ਦੂਜਾ ਵਿਆਹ ਮੁੰਡੇ ਦਾ। ਵੇਨੀ ਕੀ ਡੇਲੇ ਪੜ ਪੜ ਕੇ ਡੇਲੇ ਕਰਦੀ ਕਿਲੋ ਕਿਲੋ ਦਾ ਤੈਨੂੰ ਦਿਖਦਾ ਨਹੀਂ ਆ?
ਮੰਮੀ ਹੁਣ ਆਹ ਦੂਜੇ ਵਿਆਹ ਵਾਲੀ ਗੱਲ ਕਿੱਥੇ ਆ ਗਈ ਦੱਸੋ?
ਕੀ ਮੰਮੀ ਕੀ ਕੀ?
ਤੇ ਮੰਮੀ ਕਰੇ ਕੀ ਦੱਸੋ ਨਾ। ਤੁਸੀਂ ਆਪਣੇ ਆਪ ਸੋਚ ਹੁਣ ਤੇ ਮੁੰਡੇ ਨੂੰ ਵੀ ਤਾਂ ਮੇਰੇ ਤਾਨੇ ਵੱਜਦੇ ਆ ਮੈਨੂੰ ਤੇ ਵੱਜਦੇ ਵੱਜਦੇ ਹੀ ਹੁਣ ਤੇ ਉਹਨੂੰ ਵੀ ਵੱਜਦੇ ਆ ਬਾਹਰ ਮੁੰਡਾ ਮੁੰਡਿਆਂ ਤੇ ਖਲੋਣ ਜੋਗਾ ਨਹੀਂ ਰਹਿ ਗਿਆ।
ਤਮਾਸ਼ਾ ਹੀ ਬਣਾ ਕੇ ਰਾਤਾ ਇਹਨੇ ਮੇਰਾ। ਕੀ ਮੈਂ ਤੇਰੇ ਤੇ ਹੱਥ ਚੁੱਕਾਂ ਤੇ ਗਵਾਂਢ ਕੀ ਕਹੂ?
ਮੈਨੂੰ ਨਹੀਂ ਪਤਾ ਇੱਥੇ ਦੱਸ ਕੇ ਜਾ ਜਾਣਾ ਕਿ ਨਹੀਂ ਜਾਣਾ ਫੇਰ ਉੱਠ ਕੇ ਤੁਰ ਪਈ ਐ ਸ਼ਦਾਈ ਆ।
ਕੋਈ ਨਹੀਂ ਮੰਮੀ ਚੱਲ ਜੂੰਗੀ ਮੈਂ।
ਚੱਲ ਪਾ ਲੀੜੇ ਚੱਲੀਏ ਚੱਲ।
ਸਾਬੀ ਏਦਾਂ ਨਹੀਂ ਇਹਨੇ ਮੰਨਣਾ ਏਦਾਂ ਹੀ ਸੂਤਰ ਆਉਣਾ ਹੁਣ ਇਹਨੇ।
ਹਲੇ ਤੇ ਮੰਨ ਗਈ ਆ ਚੰਗੀ ਗੱਲ ਆ ਨਹੀਂ ਤੇ ਮੈਂ ਅੱਜ ਤੇ ਮਨਾ ਹੀ ਲੈਂਦਾ ਚੰਗੀ ਤਰ੍ਹਾਂ ਫਿਰ।
ਜੇ ਇਹੋ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਹੁਣ ਨੂੰ ਕੋਈ ਜਵਾਬ ਹੁੰਦਾ ਨਾ ਦੇਣਾ ਖੇਡਦਾ ਮਲਦਾ ਰਹਿੰਦਾ ਫਤਿਹ ਵਾਂਗੂ।
ਵੱਢ ਕੇ ਦਾ ਚਾਰ ਪਾ ਕੇ ਬੰਦਾ ਖਾਂਦਾ ਰਵੇ।
ਵੀ ਸਾਬੀ ਇਹ ਕੀ ਆਖਣ ਡਿਆ? ਐਦਾ ਚਾਰ ਉਹ ਵੀ ਬਾਂਝ ਦਾ ਸਾਨੂੰ ਖਵਾਏਗਾ ਤੂੰ। ਇਹ ਤੇ ਕਦੀ ਵੀ ਨਹੀਂ ਹੋਣਾ। ਤੇ ਦੂਜੀ ਗੱਲ ਜੇ ਅੱਜ ਕਿਤੇ ਡਾਕਟਰ ਨੇ ਕੋਈ ਨੁਕਸ ਦੱਸਤਾ ਨਾ ਤੇ ਮੈਂ ਇੱਕ ਮਿੰਟ ਨਹੀਂ ਘਰ ਰੱਖਣੀ ਦੂਜਾ ਵਿਆਹ ਕਰੂੰਗੀ ਤੇਰਾ।
ਕੀ ਕਰਨ? ਇਹ ਵੀ ਤੇ ਵਕਤ ਨੂੰ ਫੜੇ ਆ ਮੇਰੇ ਨਾਲ। ਮੰਮੀ ਆਪਣੀ ਥਾਂ ਠੀਕ ਆ।
ਸੁੱਖ?
ਹਾਂਜੀ ਦੀਦੀ।
ਕੀ ਹੋਇਆ? ਕਿੱਦਾਂ ਬੈਠੀ ਆ?
ਪਤਾ ਨਹੀਂ ਦੀਦੀ ਮੈਨੂੰ ਬੜੀ ਘਬਰਾਹਟ ਜੀ ਹੋਣ ਦੀ ਵੋਮਟਿੰਗ ਵੀ ਬੜੀਆਂ ਉਲਟੀਆਂ ਵੀ ਆ ਗਈਆਂ ਕਾਹਲੀ ਪਈ ਜਾਣ ਡਈ।
ਉਲਟੀਆਂ ਵੰਡੀਆਂ?
ਹਾਂਜੀ ਉਹ ਮੈਨੂੰ ਲੱਗਦਾ ਕ- ਫਤਿਹ ਦਾ ਫੁੱਲ ਬੜੀਆਂ ਖਾਧੀਆਂ ਗਈਆਂ ਮੇਰੇ ਕੋਲ। ਉਹ ਮੈਨੂੰ ਪਚੀਆਂ ਹੀ ਨਹੀਂ।
ਅੱਛਾ ਗੈਸ ਜੀ ਹੋ ਗਈ ਹੋਣੀ।
ਗੈਸ ਹੋ ਗਈ ਉਹੀ ਤਾਂ ਹੀ ਇੱਥੇ ਨਾ ਛਾਤੀ ਜਿਹਦੇ ਜਿੱਦਾਂ ਛਾ- ਸਾੜ ਜਿਹਾ ਨੀ ਪੈਂਦਾ ਬੰਦੇ ਦੇ।
ਹਾਂ।
ਏਦਾਂ ਹੁੰਦਾ ਕਾਹਲੀ ਪਈ ਜਾਣ ਡਈ ਭੁੱਖ ਲੱਗੀ ਪਰ ਉਹ ਮੇਰੇ ਦੁਆਲੇ ਹੋਈ ਜਾਂਦੇ ਤੂੰ ਅੱਗੇ ਉਲਟੀਆਂ ਕਰਨ ਦੀ ਹੋਰ ਲੰਗਰ ਖਾਣਾ ਵਾ ਉਤੋਂ
ਮੈਨੂੰ ਤੇ ਉਲਟੀਆਂ ਸੁਣ ਕੇ ਤੇ ਥੋੜਾ ਮਨ 'ਚ ਖੁਸ਼ੀ ਜੀ ਆਈ ਸੀ ਤੇ ਦੁਬਾਰਾ ਹੀ ਹੋ ਗਏ ਤੇਰੇ ਸਾਰੇ ਜਣੇ?
ਐਵੇਂ ਕਹਿੰਦੇ ਵੱਧ ਘੱਟ ਖਾਂਦੀ ਰਹਿੰਦੀ ਆਂ। ਫਤਿਹ ਨੂੰ ਨਵਾ ਲਿਆ ਤੁਸੀਂ
ਤੇ ਫ- ਹਾਂ ਫਤਿਹ ਨਾਲ ਲਿਆ। ਤੇ ਫੁੱਲ ਬੜੀਆਂ ਤੂੰ ਖਾਧੀਆਂ ਸੀ ਗੱਲ?
ਦੋ ਕੀ ਲਈਆਂ ਸੀ ਮੈਂ ਤੇ ਉਹ ਵੀ ਫਤਿਹ ਦੇ ਬਚਾਤੀਆਂ ਇਹਨਾਂ ਦੇ ਮੂੰਹ 'ਚ ਪਾਤੀਆਂ ਚਾਚੀ ਆ ਖਾ ਲਓ।
ਤੇ ਰਾਤੀ ਤੂੰ ਦਾਲ ਖਾਧੀ ਸੀ ਕਿ ਕਰੇਲਿਆਂ ਦੀ ਸਬਜ਼ੀ?
ਖਾਦੇ ਤੇ ਮੈਂ ਕਰੇਲੇ ਸੀ।
ਅੱਛਾ ਗੈਸ ਹੋ ਗਈ ਹੋਣੀ ਆ ਫਿਰ
ਹੂੰ ਉਹੀ ਫਿਰ ਘਬਰਾਹਟ ਜੀ ਹੋ ਗਈ ਨਾ।
ਹਾਂ ਤੇ ਤੈਨੂੰ ਪਾਣੀ ਲਿਆਦਾ ਨਿੰਬੂ ਨਿੰਬੂ ਪਾ ਕੇ ਵਿੱਚ ਲੂਣ ਤੇ ਨਿੰਬੂ ਪਾ ਮਿੱਠੇ ਨਾਲ ਜ਼ਿਆਦਾ ਤੰਗ ਕਰਦਾ ਜਦੋਂ ਇਦਾਂ ਹੋਵੇ।
ਹਾਂ ਨਹੀਂ ਕੋਈ ਗੱਲ ਨਹੀਂ ਮੈਂ ਬਣਾ ਲੈਣੀ ਨਿੰਬੂ ਪਾਣੀ ਬਣਾ ਕੇ ਪੀ ਲੈਣੀ ਮੈਨੂੰ ਲੱਗਦਾ ਉਹਦੇ ਨਾਲ ਸਹੀ ਹੋ ਜਾਊਗਾ
ਤੇ ਸਾਬੀ ਨੂੰ ਆਖਣਾ ਸੀ ਤੈਨੂੰ ਦਵਾਈ ਦਵਾ ਲੈਂਦਾ ਉਹ ਗੈਸ ਦੀ ਖਰਾਬ ਜੀ ਦਿੰਦੇ ਹੁੰਦੇ ਆ ਤੇ ਠੀਕ ਹੋ
ਦਵਾਈਆਂ ਤੇ ਉਹ ਹੋਰ ਹੀ ਦਵਾਉਣ ਚੱਲੇ ਆ ਮੈਨੂੰ ਤੇ ਉਹ ਕਾਹਦੀਆਂ ਦਵਾਉਣੀਆਂ ਉਹਨਾਂ ਨੇ।
ਕਿੱਥੇ ਚੱਲੀ?
ਮੰਮੀ ਨੀ ਚੱਲੇ ਮੇਰੇ ਨਾਲ ਪਤਾ ਹੀ ਹੈ ਤੁਹਾਨੂੰ ਜਿਹੜੀ ਦਵਾਈ ਕੱਲੀ ਨੂੰ ਖੜੀ ਜਾਂਦੇ ਹੀ ਫੇਰ ਉਹੀ ਕੰਮ।
ਚੱਲ ਇੰਨਾ ਤੇਰੇ ਦੁਆਲੇ ਹੁੰਦੇ ਨਾ ਇੰਨਾ ਪਰੇਸ਼ਾਨ ਕਰਨ ਡਏ ਆ। ਮੈਂ ਵੀ ਤੈਨੂੰ ਇਹ ਨਹੀਂ ਇੱਕ ਵਾਰੀ ਹੋਰ ਉਹਦਾ ਸ਼ੱਕ ਕਰ ਲਿਆ। ਮੇਰੀ ਭੈਣ ਰੋਜ਼ ਦੀ ਆਪਾਂ ਕਲੇ ਪਾਈ ਘਰ ਦੇ ਵਿੱਚ ਤੇ ਇਹਨਾਂ ਤੇਰੇ ਮਗਰੋਂ ਨਹੀਂ ਲੱਥਣਾ ਆਉਂਦਾ।
ਚਲੋ। ਇੱਧਰ
ਇਹ ਤੂੰ ਜਾ ਕੇ ਆ ਇੱਕ ਵਾਰੀ ਫਿਰ ਮੈਂ ਵੇਖੂ ਭਲਾ ਸਾਬੀ ਨੂੰ ਕਿੱਦਾਂ ਨਹੀਂ ਖੜਦੇ।
ਚਲੋ ਠੀਕ ਹੈ ਜੀ।
ਅਜੇ ਗੱਲਾਂ ਹੀ ਨਹੀਂ ਮੁੱਕਣੀਆਂ ਤੈਨੂੰ ਮੈਂ ਕਿਹਾ ਤਿਆਰ ਹੋ।
ਹੁਣ ਲੱਗੀ ਮੰਮੀ ਬਸ
ਇਰਾਦਾ ਹੈਗਾ ਤੇਰਾ ਜਾਣ ਦਾ ਕਿ ਨਹੀਂ ਹੈਗਾ? ਇਹ ਗੱਲ ਮੇਰੀ ਸੁਣ ਲਾ ਜੇ ਨਾ ਤੁਰਿਓ ਨਾ ਇਹ ਤੇਰਾ ਆਖਰੀ ਦਿਨ ਹੀ ਇਸ ਘਰ ਦੇ ਵਿੱਚ।
ਦੇਖ ਲਓ ਦੀਦੀ।
ਹਾਏ ਹਾਏ ਮੰਮੀ ਕੀ ਕਰਦੇ ਆ?
ਕੀ ਪਤਾ ਮੰਮੀ ਨੇ ਤਾਂ ਸੱਚੀ ਮੇਰੇ ਨਾਲ ਨਾ ਇਦਾਂ ਹੁੰਦਾ ਇਦਾਂ ਤਾਂ ਦੁਸ਼ਮਣ ਵੀ ਨਹੀਂ ਕਰਦੇ ਜਿੱਦਾਂ ਮੰਮੀ ਕਰਨ ਡਈ ਮੇਰੇ ਨਾਲ।
ਸੁੱਖ ਮੰਮੀ ਬੜੀ ਤੇਜ਼ ਆ। ਤੂੰ ਮੇਰੀ ਭੈਣ ਇੱਕ ਵਾਰੀ ਜਾ ਕੇ ਹੋਇਆ ਤੇਰਾ ਕੀ ਕੱਸਦਾ ਵਾ ਤੂੰ ਹੋ ਆਇਆ ਇੱਕ ਵਾਰੀ ਇਹਦਾ ਕੋਈ ਪਤਾ ਨਹੀਂ ਹੁਣ ਤੇ ਡਰ ਮੈਨੂੰ ਵੀ ਲੱਗਣ ਲੱਗ ਪਿਆ ਤੇਰੇ ਨਾਲ ਕੁਝ ਗਲਤ ਨਾ ਕਰਨ।
ਤੇ ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਦੱਸਿਆ ਵੀ ਇਹ ਸੋਚੋ ਵੀ ਮੈਂ ਕੱਲ ਖੁਦ ਸੁਣਿਆ ਮਣੀ ਭਾਜੀ ਨੂੰ ਵੀ ਮੰਮੀ ਪੰਪ ਦੇਣ ਦੀ ਤੁਹਾਡੇ ਖਿਲਾਫ ਮੰਮੀ ਕਿਸੇ ਦੀ ਵੀ ਸਕੀ ਨਹੀਂ ਹੈ ਇਹ ਨਾ ਸਮਝੋ ਵੀ ਮੰਮੀ ਤੁਹਾਡੀ ਸਕੀ ਆ।
ਅੱਛਾ ਕੀ ਆਂਦੀ
ਉਹੀ ਗੱਲਾਂ ਵੀ ਇਹ ਆ ਗਈਆਂ ਵਾ ਬੈਠੀਆਂ ਰਹਿੰਦੀਆਂ ਮੈਨੂੰ ਪੁੱਛਦੀਆਂ ਨਹੀਂ ਕਿਛਦੀਆਂ ਮੇਰੀ ਘਰ 'ਚ ਕਦਰ ਹੈ ਨਹੀਂ ਆ।
ਹਾਏ ਲੋਕੀ ਤੇ ਕਰਦੇ ਆ ਕਿ ਸਾਡੀਆਂ ਨੌਵਾਂ ਧੀਆਂ ਰਲ ਕੇ ਬਹਿਣ ਤੇ ਹੀ ਚੰਗੀਆਂ ਲੱਗਦੀਆਂ ਮੰਮੀ ਵੱਲ ਵੇ ਚਲੋ ਮੇਰੇ ਨਾਲ ਦਿਵਾਲੇ ਹੋ ਜੇ ਮੈਂ ਤੇਰੇ ਲਈ ਇੱਕ ਵਾਰੀ ਨਿੰਬੂ ਪਾਣੀ ਹੋਰ ਬਣਾਉਣੀ ਆ ਤੂੰ ਤਿਆਰ ਹੋ ਜਾ।
ਕੋਈ ਨਹੀਂ ਕੋਈ ਨਹੀਂ ਮੈਂ ਕੱਪੜੇ ਪਾਉਂਗੀ ਇਹਦੇ 'ਚ।
ਆਹੋ।